Google Pay ਦਾ ਨਕਲੀ ਸਕਰੀਨਸ਼ਾਟ ਵਿਖਾ ਕੇ ਸੋਨੇ ਦੀ ਮੁੰਦਰੀ ਠੱਗ ਕੇ ਨੌਜਵਾਨ ਲੈ ਗਿਆ ਖਬਰ ਗੁਰਦਾਸਪੁਰ ਦੀ ਹੈ ਜਿੱਥੇ ਇੱਕ ਨੌਜਵਾਨ ਨੇ ਦੁਕਾਨਦਾਰ ਦੇ ਨਾਲ ਠੱਗੀ ਮਾਰੀ ਹੈ Google Pay ਦਾ ਨਕਲੀ ਸਕਰੀਨਸ਼ਾਟ ਵਿਖਾ ਕੇ ਸੋਨੇ ਦੀ ਮੁੰਦਰੀ ਲੈ ਕੇ ਭੱਜ ਗਿਆ ਤੇ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ ਜਾਣਕਾਰੀ ਦਿੰਦਿਆਂ ਦੁਕਾਨਦਾਰ ਨੇ ਦੱਸਿਆ ਕਿ ਇੱਕ ਨੌਜਵਾਨ ਉਸ ਦੇ ਕੋਲ ਆਇਆ ਇੱਕ ਮੁੰਦਰੀ ਪਸੰਦ ਕੀਤੀ ਹੈ ਜਿਸ ਦੀ ਕੀਮਤ ਜਿਹੜੀ 33000 ਰੁਪਏ ਸੀ Google Pay ਰਾਹੀਂ ਪੇਮੈਂਟ ਕਰਨ ਦਾ ਉਸਨੇ ਇੱਕ ਫੋਟੋ ਵਿਖਾਇਆ ਫੋਟੋ ਵੇਖ ਕੇ ਸੁਨਿਆਰੇ ਨੂੰ ਯਕੀਨ ਹੋ ਗਿਆ ਕਿ ਪੇਮੈਂਟ ਹੋ ਚੁੱਕੀ ਹੈ ਕਿ ਮੈਸੇਜ ਨਾ ਆਉਣ ਕਰਕੇ ਉਸ ਦਾ ਕਹਿਣਾ ਹੈ ਕਿ ਮੈਸੇਜ ਨਹੀਂ ਆਇਆ ਤਾਂ ਮੰਦਰੀ ਖਰੀਦਣ ਵਾਲਾ ਕਹਿੰਦਾ ਕਿ ਮੈਸੇਜ ਕਦੇ-ਕਦੇ ਲੇਟ ਵੀ ਹੋ ਜਾਂਦਾ ਹੈ ਪਰ ਇਹ ਦੇਖ ਲਓ ਪੇਮੈਂਟ ਹੋ ਚੁੱਕੀ ਹੈ ਜਿਸ ਤੋਂ ਬਾਅਦ ਇਸੇ ਤਰੀਕੇ ਦੇ ਨਾਲ ਉਹ ਤੋਂ ਮੰਦਰੀ ਖੱਗ ਕੇ ਰਫੂ ਚੱਕਰ ਹੋ ਗਿਆ ਮਾਮਲਾ ਇਸ ਤਰ੍ਹਾਂ ਹੈ ਕਿ ਮੇਰੇ ਕੋ 9 ਦਸੰਬਰ 2025 ਨੂੰ ਲਗਭਗ ਦੁਪਹਿਰ 2:40 ਤੇ ਮੇਰੇ ਕੋ ਇੱਕ ਲੜਕਾ ਆਇਆ ਉਹਨੇ ਮੇਰੇ ਕੋ ਡਿਮਾਂਡ ਕੀਤੀ ਕਿ ਜੈਨ ਸਮੁੰਦਰੀ ਦਿਓ ਤੇ ਮੰਦਰੀ ਮੈਂ ਵਿਖਾਈ ਹੈ ਨਾ ਮੰਦਰੀ ਨੇ ਸਿਲੈਕਟ ਕੀਤੀ ਹੈ ਮੰਦਰੀ ਸਲੈਕ ਕੀਤੀ ਜਾਂ ਹੋਰ ਵੀ ਚੀਜ਼ਾਂ ਜਿਹੜੀਆਂ ਮਿਲ ਸਕਦੀ ਨਹੀਂ ਉਹਨੇ ਮੇਰੇ ਕੋਲ ਜੈਨ ਸਮੁੰਦਰੀ ਦੀ ਡਿਮਾਂਡ ਹੀ ਕੀਤੀ ਹੈ ਤੇ ਮੰਦਰੀ ਸਲੈਕਟ ਕੀਤੀ ਹੈ ਉਹ ਨਾਲ ਕੋ ਲੇਡੀਜ਼ ਆ ਥੱਲੇ ਨਹੀਂ ਕੱਲਾ ਲੜਕਾ ਆਇਆ ਤੇ ਲੜਕਾ ਕੱਲਾ ਹੀ ਸੀ ਉਹਨੇ ਉਸ ਤੋਂ ਬਾਅਦ ਮੇਰੇ ਕੋਲ ਮੰਦਰੀ ਲਈ ਹੈ ਬਿੱਲ ਵਗੈਰਾ ਲਿਆ ਔਰ ਕੈਸ਼ ਦਾ ਗਾਹਕ ਹੋਣ ਕਰਕੇ ਮੌਜੂਦਾ ਨਾਮ ਨੂੰ ਨਹੀਂ ਬਹੁਤਾ ਪੁੱਛਿਆ ਤੇ 32960 ਰੁਪਏ ਉਹਦੀ ਮੰਦਰੀ ਦੀ ਕੋਸਟ ਸੀ ਤੇ ਮੈਨੂੰ ਉਹਨੇ ਕਹਿੰਦਾ ਮੈਂ ਗੂਗਲ ਪੇ ਕਰਦਾ ਮੈਂ ਜੀ ਕਰ ਦੋ Google Pay ਉਹਨੇ ਕੀਤਾ ਆਪਣਾ ਸਕਰੀਨਸ਼ਾਟ ਵਗੈਰਾ ਉਹਨੇ ਮੈਨੂੰ ਵਿਖਾਇਆ ਕਹਿੰਦਾ ਭਾਜੀ ਮੈਨੂੰ ਜੀ ਪੇਮੈਂਟ ਆਈ ਨਹੀਂ ਕਹਿੰਦਾ ਜੀ ਆ ਮੈਂ ਕਰਤੀ ਵੇਖੋ ਆ ਸਕਰੀਨਸ਼ਾਟ ਲੈ ਲਓ ਵੀ ਤੁਹਾਨੂੰ ਕੋਈ ਮੜਾ ਮੈਂ ਚਲੋ ਕੋਈ ਨਹੀਂ ਇੱਕ ਅੱਧੇ ਮਿੰਟ ਜਿ ਕਿਹੇ ਵੱਲੇ ਮੈਸੇਜ ਦਾ ਗੱਪਸ਼ਾ ਹੋ ਜਾਂਦਾ ਕੋਈ ਨਹੀਂ ਆ ਜਾਂਦੀ ਮੈਂ ਉਹਦੇ ਸਕਰੀਨਸ਼ਾਟ ਲਿਆ ਦਾ ਉੱਤੇ ਮੇਰਾ ਨਾਮ ਬਕਾਇਦਾ ਪੇਮੈਂਟ ਸਕਸੈਸਫੁਲ ਟਾਈਮ ਸਭ ਕੁਝ ਓਕੇ ਆ ਤੇ ਪਰ ਮੈਂ ਜਦ 10 15 ਮਿੰਟ ਵੇਟ ਕੀਤੀ ਨਹੀਂ ਆਇਆ ਫਿਰ ਮੈਂ ਉਹਦੇ ਮਗਰ ਵੀ ਗਿਆ ਥੋੜਾ ਜਿਹਾ ਵੇਖਣ ਨੂੰ ਖਣੂ ਕਿ ਲੱਗਦਾ ਤਾਂ ਮੈਂ ਇਹਨੂੰ ਕਹਿਣਾ ਪਰ ਉਹ ਮੈਨੂੰ ਲੱਭਾ ਨਹੀਂ ਉਸ ਤੋਂ ਬਾਅਦ ਮੈਂ ਅਗਲੇ ਦਿਨ ਵੇਟ ਕਰ ਮੈਂ ਚਲੋ ਕੋਈ ਨਹੀਂ ਕਿਹੋਲੇ ਫੋਨ ਪੇ ਦੀ ਪੇਮੈਂਟ ਆ ਤੇ ਲੇਟ ਵੀ ਹੋ ਸਕਦੀ ਹੈ ਕੋਈ ਉਸ ਤੋਂ ਬਾਅਦ ਜਦ ਮੈਂ ਅਗਲੇ ਦਿਨ ਬੈਂਕ ਪਤਾ ਕੀਤਾ ਉਹ ਕਹਿੰਦੇ ਜੀ ਪੇਮੈਂਟ ਇਦਾਂ ਦੀ ਕੋਈ ਨਹੀਂ ਗਈ ਆਈ ਤੁਹਾਡੀ ਮੈਂ ਕਿਹਾ ਚਲੋ ਠੀਕ ਹੈ ਇਹ ਗੱਲਬਾਤ ਹੋਈ ਮੇਰੇ ਨਾਲ ਔਰ ਇਹ ਕਸਟਮਰ ਤੁਹਾਡਾ ਪਹਿਲਾਂ ਵੀ ਜਾਂ ਫਸਟ ਟਾਈਮ ਤਾਂ ਨਹੀਂ ਇਹ ਫਸਟ ਟਾਈਮ ਆਇਆ ਮੇਰੇ ਕੋਲ ਮੁੰਡਾ ਅਨਜਾਨ ਸੀ ਵਾਕਫ ਨਹੀਂ ਸੀ ਹਾਂਜੀ ਇਹ ਮਤਲਬ ਬਈਗਰਾਂ ਨੂੰ ਲਗਾਈਏ ਥੇ ਆ ਕੇ ਜਦ ਸਪਲੈਂਡਰ ਮੋਟਰਸਾਈਕਲ ਤੇ ਆਇਆ ਬਲੈਕ ਕਲਰ ਦਾ ਮੋਟਰਸਾਈਕਲ ਹੈ ਔਰ ਰੈਡ ਕਲਰ ਦਾ ਉਹਨੇ ਪਜਾਮਾ ਤੇ ਸੰਤਰੀ ਕਲਰ ਦੀ ਟੀ-ਸ਼ਰਟ ਪਾਈ ਆ ਮਫਰਲ ਵੱਦਾ ਦਾ ਨਵਾਂ ਮੋਟਰਸਾਈਕਲ ਸੀ ਟੈਂਪਰੇਰੀ ਨੰਬਰ ਲੱਗਾ ਦਾ ਸੀ ਨੰਬਰ ਕੋਈ ਨਹੀਂ ਸੀ ਹੋਰ ਉਹ ਸੇ ਕਾਟੇਡ ਮਤਲਬ ਕਦ ਕੱਟ ਚਲ ਮੈਂ ਜਵਾਨ ਸੀ ਛੇਦ ਪੱਖੋਂ ਠੀਕ ਸੀ ਉਹ ਗਾੜੀ ਦੂੜੀ ਰੱਖੀ ਆ ਉਹਨੇ ਬਹੁਤ ਹੈਵੀ ਇੱਕ ਕੜਾ ਪਾਇਆ ਲੋਹੇ ਦਾ ਤੇ ਕਾਫੀ ਵੇਟ ਸੀ ਕੜਾ ਉਹ ਪਹਿਲਾਂ ਵੀ ਇੱਧਰ ਮਾਰਕੀਟ 'ਚ ਦੇਖਿਆ ਨਾ ਫਸਟ ਟਾਈਮ ਇੱਧਰ ਦੇਖਿਆ ਨਹੀਂ ਮੈਂ ਉਹਨੂੰ ਫਸਟ ਟਾਈਮ ਹੀ ਦੇਖਿਆ ਹਾਂ ਜਿਹੜਾ ਫਰੌਡ ਤੁਹਾਡੇ ਨਾਲ ਹੋਇਆ ਉਹ ਜਿਹੜਾ ਹੋਰ ਜਿਵੇਂ ਨਾਲ ਚੱਲ ਰਿਹਾ ਹੈ ਤੁਹਾਨੂੰ ਗੂਗਲ ਪੇ ਜਾਂ ਇਹ ਦੋ ਚੀਜ਼ਾਂ ਬਣੀਆਂ ਨੇ ਇੱਕ ਉਹ ਚੋਰੀ ਤੇ ਜਾਂ ਬਹੁਤ ਵਧੀਆ ਜਿਹੜੀ ਪੇਮੈਂਟ ਕਰਨ ਦੇ ਰਿਹਾ ਹੱਥ ਦੇ ਵਿੱਚ ਪਰ ਜਿਹੜੇ ਇੰਤਾਂ ਦੇ ਫਰੌਡ ਕਰ ਰਹੇ ਨੇ ਕੀ ਨਾ ਕਰੀ ਦੇ ਸਕਦੇ ਮੈਸੇਜ ਹੈ ਇਹ ਤੇ ਚਲੋ ਹੁਣ ਸਾਡੇ ਨਾਲ ਤਾਂ ਜੋ ਹੋ ਗਿਆ ਠੀਕ ਆ ਅਸੀਂ ਤੇ ਕਹਿੰਦੇ ਆ ਜਿਹੜਾ ਪ੍ਰਸ਼ਾਸਨ ਨੂੰ ਇਹ ਗੱਲ ਤੇ ਨਾ ਪਾਉਣੀ ਚਾਹੀਦੀ ਆ ਕਿ ਕਿਉਂਕਿ ਤੁਹਾਨੂੰ ਵੀ ਪਤਾ ਅੱਗੇ ਮਾਮਾਰਤਾਂ ਬਹੁਤ ਹੋ ਰਹੀਆਂ ਨੇ ਤੇ ਪ੍ਰਸ਼ਾਸਨ ਦਾ ਧਿਆਨ ਇਹਨਾਂ ਗੱਲਾਂ ਵੱਲ ਨਹੀਂਗਾ ਪਰ ਠੀਕ ਆ ਹੁਣ ਇਹਦੇ ਚ ਪ੍ਰਸ਼ਾਸਨ ਨੂੰ ਮੱਥ ਪਾਉਣੀ ਚਾਹੀਦੀ ਆ ਤੁਸੀਂ ਬੈਂਕ ਤੱਕ ਰਾਰਟ ਕੀਤਾ ਜਾਂ ਪ੍ਰਸ਼ਾਸਨ ਤੱਕ ਕੀਤਾ ਨਹੀਂ ਮੈਂ ਹਲੇ ਤੱਕ ਪ੍ਰਸ਼ਾਸਨ ਤੱਕ ਤਾਂ ਨਹੀਂ ਸੀ ਕੀਤਾ ਵੇਖੋ ਅੱਜ ਮੈਂ ਕੰਪਲੇਂਟ ਦੇਣ ਜਾ ਰਿਹਾ ਥੋੜੀ ਦੇਰ ਤੱਕ ਕਿਉਂਕਿ ਮੈਨੂੰ ਇਹ ਸੀ ਕਿ 24 ਘੰਟਿਆਂ ਚ ਸ਼ਾਇਦ ਪੇਮੈਂਟ ਦਾ ਕੋਈ ਮੈਸੇਜ ਮੈਸੇਜ ਆ ਜਾਏ ਕਿੰਨੇ ਦੇਰ ਤੱਕ ਉਹਨਾਂ ਨੇ ਕਿਹਾ ਕਿ ਤੁਹਾਡੇ ਅਕਾਊਂਟ ਚ ਕੋਈ ਇਦਾਂ ਦਾ ਮੈਸੇਜ ਨਹੀਂ ਆਇਆ ਹਾਂ ਨਹੀਂ ਅਕਾਊਂਟ ਚ ਜੋ ਵੀ ਹੈ ਉਹ ਹੈ ਪਰ ਇਸ ਪੇਮੈਂਟ ਦਾ ਕੋਈ ਇਸ ਪੇਮੈਂਟ ਦੇ ਰਿਗਾਰਡਿੰਗ ਕੋਈ ਮੈਸੇਜ ਨਹੀਂ ਆਇਆ ਮਮਕਾ ਚਲੋ ਠੀਕ ਆ ਅੱਜ ਉਹਨਾਂ ਜਿਹੜੀ ਪਰਕੀਚਾ ਕੀ ਕੀਤੀ ਸੱਲਿਆ ਹਾਂ ਬਾਕੀ ਮੈਂ ਆਪਣੇ ਸੋਸ਼ਲ ਮੀਡੀਆ ਫੇਸਬੁੱਕ ਤੇ ਅਕਾਊਂਟ ਤੇ ਪਾਈ ਆ ਇਹਦੀ ਵੀਡੀਓ ਮੈਂ ਆਪਣੇ ਸੱਜਣਾ ਮਿੱਤਰਾਂ ਨੂੰ ਜਾਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਇਹ ਕਹਿਣਾ ਚਾਹਨਾ ਕਿ ਇਹੋ ਜਿਹੇ ਜਿਹੜੇ ਠੱਗ ਚੋਰ ਬੰਦੇ ਨੇ ਇਹਨਾਂ ਨੂੰ ਨੱਥ ਪਾਉਣ ਵਾਸਤੇ ਆਪਾਂ ਇੱਕ ਦੂਜੇ ਭੈਣ ਭਰਾ ਦਾ ਸਾਥ ਦਈਏ ਜੇ ਕਿਤੇ ਲੱਭਦਾ ਚਲੋ ਹੁਣ ਤੇ 32 ਤੇ 3000 ਦੀ ਗੱਲ ਹੈ ਵੇਖੋ ਚੀਜ਼ ਤੇ ਹੈ ਹੀ ਆ ਨਾ ਬਾਕੀ ਇਹ ਆ ਕਿ ਕੋਈ ਕੱਲ ਨੂੰ ਵੱਡਾ ਕਾਂਡ ਵੀ ਕਰ ਸਕਦਾ ਕੋਈ ਲੱਖਾਂ ਦੀ ਠੱਗੀ ਵੀ ਮਾਰ ਸਕਦਾ ਕਿਸੇ ਨੂੰ ਪਰ ਕਿ ਲੋ ਜੇ ਕਿ ਚੰਗੇ ਘਰੋਂ ਵੀ ਹੋਏਗਾ ਤੇ ਪਤਾ ਤੇ ਲੱਗੂਗਾ ਕਿ ਸਾਡਾ ਬੱਚਾ ਇਹ ਕੰਮ ਕਰਕੇ ਆਇਆ ਜਾਂ ਆ ਕੇ ਸ਼ਹਿਰ ਤੇ ਮੇਰੀ ਰਿਕਵੈਸਟ ਆ ਕਿ ਜਿੱਥੋਂ-ਜਿੱਥੋਂ ਤੱਕ ਇਹ ਵੀਡੀਓ ਜਾਂਦੀ ਹੈ ਇੱਕ ਤੇ ਇਹਨੂੰ ਵੱਤੋ-ਵੱਤ ਸ਼ੇਅਰ ਕੀਤਾ ਜਾਏ ਫਾਰਵਰਡ ਗਾਂ ਕੀਤੀ ਜਾਏ ਤੇ ਜਿਹਦੇ ਨਾਲ ਇਹ ਬੰਦਾ ਫੜਿਆ ਜਾਏ